ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਇੱਕੀ ਦਿਨਾਂ ਤੋਂ ਦਾਸ ਬਚਿੱਤਰ ਨਾਟਕ, ਜਿਹਨੂੰ ਦਸਮ ਗ੍ਰੰਥ ਕਹਿ ਕੇ ਪ੍ਰਮੋਟ ਕੀਤਾ ਜਾ ਰਿਹਾ, ਅਖੌਤੀ ਦਸਮ ਗ੍ਰੰਥ, ਉਸ ਦੀਆਂ ਰਚਨਾਵਾਂ ਨੂੰ ਗੁਰਬਾਣੀ ਦੀ ਕਸਵੱਟੀ ਉੱਤੇ ਪਰਖ ਕੇ ਆਪ ਜੀ ਦੀ ਅਦਾਲਤ ਦੇ ਵਿੱਚ ਪੇਸ਼ ਕਰ ਰਿਹਾ, ਤਾਂ ਕਿ ਆਪ ਜੀ ਨਿਰਣਾ ਕਰ ਸਕੋ ਕਿ ਕੀ ਇਹ ਗੁਰੂ ਸਾਹਿਬ ਦੀ ਬਾਣੀ ਹੋ ਸਕਦੀ ਹੈ, ਗੁਰੂ ਸਾਹਿਬ ਦੀ ਰਚਨਾ ਹੋ ਸਕਦੀ ਹੈ, ਜਾਂ ਇਹਨੂੰ ਸਿੱਖ ਲਿਟਰੇਚਰ ਕਿਹਾ ਜਾ ਸਕਦਾ ਹੈ, ਸਿੱਖ ਸਾਹਿਤ ਹੋ ਸਕਦਾ ਹੈ। ਅੱਜ ਜਿਹੜਾ ਪੱਖ ਪੇਸ਼ ਕਰਨ ਲੱਗਾ ਉਹ ਇਸ ਤੋਂ ਥੋੜ੍ਹਾ ਜਿਹਾ ਅਲੱਗ ਹੈ। ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਸਿਰ ਨਿਵਾਈਏ, ਝਾਤੀ ਮਾਰੀਏ। ਉੱਥੇ ਪੈਂਤੀ ਸ਼ਖਸੀਅਤਾਂ ਦੀ ਬਾਣੀ ਦਰਜ ਹੈ। ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ ਤੇ ਤਿੰਨ ਗੁਰਸਿੱਖਾਂ ਦੀ। ਔਰ ਉਸ ਤੋਂ ਉੱਪਰ ਗੱਲ ਹੈ ਕਿ ਜਿਹੜੇ ਪੰਦਰਾਂ ਭਗਤ ਸਾਹਿਬਾਨ ਦੀ ਹੈ, ਉਹ ਉਹਦੇ ਵਿੱਚ ਬਾਬਾ ਫਰੀਦ ਜੀ ਮੁਸਲਮਾਨ ਵੀ ਨੇ। ਉਸ ਤੋਂ ਇਲਾਵਾ ਭਗਤ ਰਵਿਦਾਸ ਸਾਹਿਬ ਜੀ, ਭਗਤ ਕਬੀਰ ਸਾਹਿਬ ਜੀ, ਮੈਂ ਸਾਰੇ ਨਾਂ ਨਾ ਲਵਾਂ, ਉਹ ਨੇ ਜਿਨ੍ਹਾਂ ਨੂੰ ਭਾਰਤੀ ਸਮਾਜ ਨੇ ਛੋਟੀ ਜ਼ਾਤ ਦਾ ਕਹਿ ਕੇ ਨਿੰਦਿਆ, ਅਪਮਾਨਿਤ ਕੀਤਾ, ਅਛੂਤ ਗਰਦਾਨਿਆ। ਲੇਕਿਨ ਸਾਰਿਆਂ ਦੀਆਂ ਰਚਨਾਵਾਂ ਪੜ੍ਹ ਲਈਏ, ਸਾਰਿਆਂ ਦੀ ਪਾਵਨ ਬਾਣੀ ਨੂੰ ਪੜ੍ਹ ਲਈਏ, ਸਾਰੀ ਬਾਣੀ ਇੱਕ ਰਸ ਹੈ। ਪੈਂਤੀ ਸ਼ਖਸੀਅਤਾਂ ਦੀ ਬਾਣੀ ਹੋਣ ਦੇ ਬਾਵਜੂਦ ਕਿਤੇ ਵੀ ਆਪਸੀ ਮਤਭੇਦ ਨਹੀਂ। ਬਲਿਹਾਰ ਜਾਈਏ, ਜਿਨ੍ਹਾਂ ਦੇ ਹਿਰਦੇ 'ਚ ਉਸ ਅਕਾਲ ਪੁਰਖ ਦਾ ਇਲਾਹੀ ਗਿਆਨ ਉਤਰਿਆ, ਉਹਨਾਂ ਦੀ ਸੋਚ ਕਿਵੇਂ ਇੱਕ ਹੋ ਜਾਂਦੀ ਹੈ ਸਾਰੀ। ਫਿਰ ਦੁਬਿਧਾ ਤੇ ਕੋਈ ਹੋ ਨਹੀਂ ਸਕਦੀ। ਇਸੇ ਕਰਕੇ ਇੱਕ ਰਸ ਸਾਰੇ ਵਿਚਾਰ ਆਉਂਦੇ ਨੇ। ਦੂਜੇ ਪਾਸੇ ਅਸੀਂ ਦੇਖੀਏ ਬਚਿੱਤਰ ਨਾਟਕ ਗ੍ਰੰਥ, ਕਹਿਣ ਨੂੰ ਤਾਂ ਇੱਕੋ ਸ਼ਖਸੀਅਤ ਦੀ ਸਾਰੀ ਰਚਨਾ ਹੈ, ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਿਖਿਆ, ਪਰ ਉੱਥੇ ਆਪਸ ਦੇ ਵਿੱਚ ਹੀ ਥਾਂ ਥਾਂ ਦੇ ਉੱਤੇ ਆਪਾਂ ਵਿਰੋਧੀ ਵਿਚਾਰ ਵੇਖਣ ਨੂੰ ਮਿਲਦੇ ਨੇ ਥਾਂ ਥਾਂ 'ਤੇ। ਮੈਂ ਕੁਛ ਇੱਕ ਗਿਣ ਕੇ ਕੱਢ ਕੇ ਤੁਹਾਡੀ ਅਦਾਲਤ 'ਚ ਪੇਸ਼ ਕਰਾਂਗਾ। ਜੇ ਮੈਂ ਕਹਾਂ ਸਾਰੇ ਤੁਹਾਡੇ ਅੱਗੇ ਰੱਖਦੇ ਹਾਂ, ਪ੍ਰਮੁੱਖ ਪ੍ਰਮੁੱਖ ਕੁਝ ਇੱਕ ਰੱਖ ਦਿਆਂਗਾ। ਜੇ ਸਾਰੇ ਰੱਖਣ ਦੀ ਗੱਲ ਕਰਾਂ ਤਾਂ ਫਿਰ ਤਾਂ ਇੱਕ ਕਿਤਾਬ ਇਹਦੇ ਉੱਤੇ ਲਿਖਣੀ ਪਏਗੀ, ਇੰਨੇ ਮਤਭੇਦ ਨੇ ਆਪਸੀ ਵਿਚਾਰਾਂ 'ਚ।
ਅੱਜ ਜਿਹੜਾ ਮੈਂ ਪੱਖ ਆਪ ਜੀ ਨਾਲ ਸਾਂਝਾ ਕਰਨ ਲੱਗਾ, ਇਹ ਪ੍ਰਮਾਣ ਪਹਿਲਾਂ ਵੀ ਅੱਗੇ ਆ ਚੁੱਕਾ ਹੈ, ਪਰ ਅਲੱਗ ਸੰਦਰਭ 'ਚ ਆਇਆ। ਇਹਦੇ ਵਿੱਚ ਪਹਿਲਾਂ ਉਹ ਪੰਕਤੀਆਂ ਨੇ ਜਿਹੜੀਆਂ ਕਹੀਆਂ ਜਾਂਦੀਆਂ ਨੇ ਜੀ ਕਿ ਬਚਿੱਤਰ ਨਾਟਕ ਭਾਗ ਜਿਹੜਾ ਉਹਦੇ ਵਿੱਚੋਂ ਨੇ, ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਣੀ ਸਵੈ ਜੀਵਨੀ ਹੈ। ਇੱਥੇ ਲਿਖਿਆ ਹੈ, ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜੇ ਜੋਗ ਕਮਾਵਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਉਹ ਸਥਾਨ ਉੱਥੇ ਕਿ ਉਹ ਸੱਤ ਪਹਾੜਾਂ ਦੇ ਚੋਟੀਆਂ ਸਨ, ਇਸ ਕਰਕੇ ਉਹਨੂੰ ਸਪਤ ਸਿੰਘ ਕਿਹਾ ਜਾਣ ਲੱਗ ਪਿਆ। ਔਰ ਉਹਦੀ ਦੂਜੀ ਪਛਾਣ ਦੱਸੀ ਕਿ ਉੱਥੇ ਪਾਂਡੂ ਰਾਜੇ ਜਿਹੜੇ ਨੇ ਉਹਨਾਂ ਨੇ ਤਪ ਕੀਤਾ ਸੀ। ਤੈ ਹਮ ਅਧਿਕ ਤਪੱਸਿਆ ਸਾਧੀ, ਉੱਥੇ ਮੈਂ ਬੜੀ ਤਪੱਸਿਆ ਕੀਤੀ। ਕਿਹਦੀ ਤਪੱਸਿਆ ਕੀਤੀ? ਮਹਾਕਾਲ ਕਾਲਕਾ ਆਰਾਧੀ, ਮਹਾਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ। ਪਹਿਲਾਂ ਆ ਚੁੱਕਾ। ਇਹਦੇ ਆਧਾਰ ਦੇ ਉੱਤੇ ਹੀ ਅਸੀਂ ਲੱਭ ਲਿਆ ਨਾ ਹੇਮਕੁੰਟ ਗੁਰਦੁਆਰਾ ਸਾਹਿਬ, ਹੇਮਕੁੰਟ ਸਥਾਨ ਵੀ ਲੱਭ ਲਿਆ ਤੇ ਹੇਮਕੁੰਟ ਗੁਰਦੁਆਰਾ ਸਾਹਿਬ ਵੀ ਲੱਭ ਲਿਆ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਅੱਠ ਦੇ ਵਿੱਚ ਸੰਸਾਰ ਤੋਂ ਚਲੇ ਗਏ ਸਨ। ਉੱਨੀਵੀਂ ਸਦੀ ਤੱਕ ਸਾਨੂੰ ਪਤਾ ਨਹੀਂ ਲੱਗਾ ਉਸ ਸਥਾਨ ਦਾ। ਫਿਰ ਸਾਡੇ ਕੁਝ ਮਹਾਨ ਸਿੱਖਾਂ ਨੇ ਉਸ ਸਥਾਨ ਦੀ ਖੋਜ ਕਰ ਲਈ। ਅਸੀਂ ਲੱਭ ਕੇ ਅਸੀਂ ਉਹਦਾ ਨਾਂ ਰੱਖਤਾ ਕਿ ਇਹ ਹੇਮਕੁੰਟ ਪਰਬਤ ਹੈ ਜਿੱਥੇ ਤਪੱਸਿਆ ਕੀਤੀ ਸੀ ਔਰ ਇੱਥੇ ਆਉਣ ਦੇ ਨਾਲ ਬੜਾ ਫਲ ਮਿਲੇਗਾ। ਉਹ ਅਲੱਗ ਵਿਸ਼ਾ, ਮੈਂ ਉਹਦੇ ਵਿੱਚ ਉਹਦੀ ਡਿਟੇਲ 'ਚ ਨਹੀਂ ਜਾਣਾ। ਜਿਹੜਾ ਅੱਜ ਦਾ ਵਿਸ਼ਾ ਮੈਂ ਉਹਦੀ ਗੱਲ ਕਰਨਾ ਚਾਹੁੰਦਾ। ਹੁਣ ਉਹਦੇ ਬਾਅਦ ਕ੍ਰਿਸ਼ਨ ਅਵਤਾਰ ਦੇ ਵਿੱਚ ਇਹੀ ਲੇਖਕ ਲਿਖਦਾ ਹੈ, ਕਿਉਂਕਿ ਅਸੀਂ ਕਹਿ ਰਹੇ ਹਾਂ ਨਾ ਵੀ ਇੱਕੋ ਲੇਖਕ ਦੀ ਹੈ ਸਾਰੀ ਰਚਨਾ, ਤੇ ਫਿਰ ਉਹੀ ਲੇਖਕ ਲਿਖ ਰਿਹਾ ਨਾ। ਛਤਰੀ ਕੋ ਪੂਤ ਹੋ ਬਾਹਮਣ ਕੋ ਨਹਿ, ਕਹਿ ਤਪ ਆਵਤ ਹੈ ਜੋ ਕਰੋ, ਔਰ ਔਰ ਜੰਜਾਲ ਜਿਤੋ ਗ੍ਰਹਿ ਕੋ ਤੋਹਿ ਤਿਆਗ ਕਹਾਂ ਚਿੱਤਾ ਮੈਂ ਧਰੋ। ਪਹਿਲਾਂ ਇਹ ਪ੍ਰਮਾਣ ਆਇਆ ਸੀ ਜਿੱਥੇ ਜ਼ਾਤ ਪਾਤ ਦੇ ਫਰਕ ਦਾ ਗੱਲ ਆਈ ਸੀ ਕਿ ਗੁਰਬਾਣੀ ਜ਼ਾਤ ਪਾਤ ਦੇ ਸਿਸਟਮ ਨੂੰ ਰੱਦ ਕਰਦੀ ਹੈ, ਤੇ ਇੱਥੇ ਜ਼ਾਤ ਪਾਤ ਨੂੰ ਉਭਾਰਿਆ ਗਿਆ, ਅਪਮਾਨ ਕੀਤਾ ਗਿਆ ਕਿ ਛਤਰੀ ਦਾ ਪੁੱਤਰ ਆ ਮੈਂ, ਬਾਹਮਣ ਦਾ ਥੋੜ੍ਹੀ ਹਾਂ।
ਲੇਕਿਨ ਇੱਥੇ ਵਿਸ਼ਾ ਅਲੱਗ ਹੈ। ਇੱਥੇ ਵਿਸ਼ਾ ਇਹ ਹੈ ਕਿ ਉੱਥੇ ਇਹ ਕਿਹਾ ਜਾ ਰਿਹਾ ਕਿ ਤੈ ਹਮ ਅਧਿਕ ਤਪੱਸਿਆ ਸਾਧੀ, ਮੈਂ ਉੱਥੇ ਬੜਾ ਲੰਬਾ ਸਮਾਂ ਤਪੱਸਿਆ ਕੀਤੀ, ਬੜਾ ਤਪ ਸਾਧਿਆ। ਇੱਥੇ ਕਿਹਾ ਜਾ ਰਿਹਾ ਛਤਰੀ ਕੋ ਪੂਤ ਹੋ ਬਾਹਮਣ ਕੋ ਨਹਿ, ਕਹਤਾ ਪਾਵਤ ਹੈ ਜੋ ਕਰੋ। ਮੈਨੂੰ ਤਪ ਕਰਨਾ ਕਿੱਥੇ ਆਉਂਦਾ? ਮੈਂ ਤੇ ਛਤਰੀ ਦਾ ਪੁੱਤ ਛਤਰੀ ਦਾ ਪੁੱਤਰ ਆ, ਮੇਰਾ ਕੰਮ ਤਾਂ ਲੜਨਾ, ਬਾਹਮਣ ਦਾ ਪੁੱਤਰ ਥੋੜ੍ਹੀ ਹੈ ਮੈਂ ਤਪ ਕਰਾਂ। ਮੈਨੂੰ ਤਪ ਕਰਨਾ ਨਹੀਂ ਆਉਂਦਾ। ਤਪ ਕਹਤਾ ਪਾਵਤ ਹੈ ਜੋ ਕਰੋ, ਮੈਨੂੰ ਕਿਤੇ ਤਪ ਕਰਨਾ ਆਉਂਦਾ ਜਿਹੜਾ ਮੈਂ ਤਪ ਕਰਾਂ। ਬਾਕੀ ਦੀ ਗੱਲ ਸਾਡੇ ਵਿਸ਼ੇ ਨਾਲ ਸੰਬੰਧਿਤ ਨਹੀਂ। ਬਾਕੀ ਇਹ ਕਿਹਾ ਵੀ ਹੋਰ ਸੰਸਾਰ ਦੇ ਉਲਝਣਾਂ 'ਚ ਮੈਂ ਗਲਤਾਨ ਹੋ ਕੇ ਤੈਨੂੰ ਕਿਵੇਂ ਭੁੱਲ ਜਾਵਾਂ, ਮੈਂ ਉਹਨਾਂ 'ਚ ਚਿੱਤ ਕਿਵੇਂ ਜੋੜ ਲਵਾਂ। ਇਹ ਗੱਲ ਚੰਗੀ ਵੀ ਲੱਗੇਗੀ, ਲੇਕਿਨ ਅਕਾਲ ਪੁਰਖ ਵਾਸਤੇ ਨਹੀਂ ਕਹੀ ਜਾ ਰਹੀ, ਮਹਾਂਕਾਲ ਵਾਸਤੇ ਕਹੀ ਜਾ ਰਹੀ ਹੈ। ਲੇਕਿਨ ਜਿਹੜਾ ਇਸ ਵਿਸ਼ੇ ਨਾਲ ਸੰਬੰਧਿਤ ਗੱਲ ਹੈ, ਉੱਥੇ ਕਿਹਾ ਜਾ ਰਿਹਾ ਕਿ ਤਹਾਂ ਅਧਿਕ ਤਪੱਸਿਆ ਸਾਧੀ, ਤੇ ਇੱਥੇ ਕਿਹਾ ਜਾ ਰਿਹਾ ਕਹਿਤਾ ਪਤ ਆਵਤ ਹੈ ਜੋ ਕਰੋ। ਇੱਕੋ ਲੇਖਕ ਇਹ ਦੋਨੋਂ ਗੱਲਾਂ ਲਿਖ ਸਕਦਾ। ਉਹਨੂੰ ਆਪ ਹੀ ਭੁੱਲ ਗਿਆ ਕਿ ਪਹਿਲਾਂ ਮੈਂ ਉੱਥੇ ਤਪ ਕਰਦਾ ਰਿਹਾ। ਦੋਨਾਂ ਤੋਂ ਜਿਹੜੀ ਗੱਲ ਮਰਜ਼ੀ ਕਰ ਲਈਏ ਵੀ ਪਹਿਲਾਂ ਕਿਹੜੀ ਤੇ ਬਾਅਦ ਦੇ ਵਿੱਚ ਕਿਹੜੀ। ਜੇ ਪਹਿਲਾਂ ਕਹਿ ਲਈਏ ਵੀ ਪਹਿਲਾਂ ਇਹ ਯਾਦ ਆਇਆ ਵੀ ਮੈਂ ਛਤਰੀ ਦਾ ਪੁੱਤਰ ਹਾਂ ਤੇ ਮੈਂ ਤਪ ਕਰਨਾ ਨਹੀਂ ਜਾਣਦਾ, ਤੇ ਫਿਰ ਬਾਅਦ ਦੇ ਵਿੱਚ ਤਪ ਕਰਨਾ ਸਿੱਖ ਕੇ ਮਹਾ ਅਧਿਕ ਤਪੱਸਿਆ ਸਾਧੀ ਹੋ ਗਈ, ਬੜਾ ਸਮਾਂ ਲੰਬਾ ਸਮਾਂ ਤਪੱਸਿਆ ਕੀਤੀ। ਤੇ ਜੇ ਦੂਜੇ ਨੂੰ ਪਹਿਲਾਂ ਲੈ ਲਈਏ, ਜੇ ਜਿਸ ਲੜੀ ਦੇ ਵਿੱਚ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਆਇਆ, ਜੇ ਉਹਦੇ ਵਿੱਚੋਂ ਲਈਏ ਤੇ ਕ੍ਰਿਸ਼ਨ ਅਵਤਾਰ ਬਾਅਦ ਦੇ ਵਿੱਚ ਆਉਂਦਾ, ਤੇ ਜਿਹੜਾ ਬਚਿੱਤਰ ਨਾਟਕ ਹੈ ਉਹ ਪਹਿਲਾਂ ਆਉਂਦਾ। ਪਹਿਲਾਂ ਇਹ ਆਉਂਦਾ ਕਿ ਤੈ ਹਮ ਅਧਿਕ ਤਪੱਸਿਆ ਸਾਧੀ, ਫਿਰ ਬਾਅਦ ਦੇ ਵਿੱਚ ਆਉਂਦਾ ਕਹਿਤਾ ਪਾਵਤ ਹੈ ਜੋ ਕਰੋ। ਗੱਲ ਨਿੱਕੀ ਜਿਹੀ ਨਹੀਂ, ਮਹੱਤਤਾ ਨਾ ਦਈਏ ਤਾਂ ਬਹੁਤ ਨਿੱਕੀ ਜਿਹੀ ਹੈ, ਲੇਕਿਨ ਜੇ ਸਮਝਣਾ ਚਾਹੀਏ ਤੇ ਲਿਖਾਰੀ ਦੇ ਆਪਣੇ ਵਿਚਾਰਾਂ ਦੇ ਵਿੱਚ ਮਤਭੇਦ ਆ ਰਿਹਾ। ਕੀ ਇੱਕੋ ਲਿਖਾਰੀ ਦੇ ਵਿਚਾਰਾਂ ਦੇ ਵਿੱਚ ਇਹ ਮਤਭੇਦ ਹੋ ਸਕਦਾ ਕਿ ਕਿਤੇ ਕੁਝ ਲਿਖੇ ਤੇ ਕਿਤੇ ਕੁਝ ਲਿਖੇ? ਫੈਸਲਾ ਤੁਸੀਂ ਕਰ ਲੈਣਾ, ਮੈਂ ਤੇ ਜੋ ਸੱਚਾਈ ਹੈ ਤੁਹਾਡੀ ਅਦਾਲਤ 'ਚ ਪੇਸ਼ ਕਰ ਰਿਹਾ। ਇੱਕ ਦੋ ਪੱਖ ਹੋਰ ਵੇਖਾਂਗੇ ਆਪਾਂ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।